ਓਏ ਹੋਏ, ਸ਼ੁਕਰ ਆ ਪਰਮਾਤਮਾ ਦਾ, ਤਿੰਨ ਸਾਲ ਬਾਅਦ ਜਾ ਕੇ ਸੜਕ ਬਣੀ ਆ ਇਹ।
ਓਏ ਯਾਰ, ਤੇਰੀ ਗੱਲ ਸਹੀ ਆ ਯਾਰ। ਓਏ ਉਹ ਦੇਖੋ ਠੇਕੇਦਾਰ, ਆਪਾਂ ਜਾ ਕੇ ਉਹਦਾ ਧੰਨਵਾਦ ਕਰੀ ਜਾਈਏ ਹਨਾ।
ਅ, ਠੇਕੇਦਾਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸੜਕ ਬਣਾਉਣ ਲਈ। ਇੱਥੇ ਬਹੁਤ ਜ਼ਿਆਦਾ ਟੋਏ ਟੱਪੇ ਹੋਏ ਹੋਏ ਸੀ।
ਹੋਰ ਜੀ ਤਾਂ ਉਹ ਬਹੁਤ ਔਖਾ ਹੋ ਜਾਂਦਾ ਸੀਗਾ, ਉਹ ਗੋਡੇ ਗੋਡੇ ਪਾਣੀ ਖੜ ਜਾਂਦਾ ਸੀਗਾ, ਲੰਘਣਾ ਬਹੁਤ ਔਖਾ ਹੋ ਜਾਂਦਾ ਸੀ ਸਾਨੂੰ।
ਉਹ ਚਲੋ ਕੋਈ ਨਹੀਂ, ਹੁਣ ਤਾਂ ਕੁਛ ਦੋਨੇ ਜਾਣੇ।
ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ।
ਚਲੋ ਠੀਕ।
ਸਾਹਿਬ ਜੀ, ਵੱਡੇ ਸਾਹਿਬ ਦਾ ਫੋਨ ਆਇਆ ਸੀਗਾ ਜੀ।
ਵੱਡੇ ਸਾਹਿਬ ਦਾ ਫੋਨ?
ਹਾਂਜੀ।
ਹੈਲੋ।
ਹੈਲੋ।
ਹਾਂਜੀ ਸਰ।
ਉਹ ਸੜਕ ਬਣ ਗਈ ਆ?
ਉਹ ਸੜਕ ਬਣ ਗਈ ਸਰ, ਪੂਰੀ ਬਣ ਗਈ।
ਉਹ ਪਾਈਪਾਂ ਪਾ ਦੀ ਸੀਵਰ ਵਾਲੀਆਂ?
ਸੀਵਰੇਜ ਵਾਲੀਆਂ ਪੈਪਾਂ? ਉਹ ਨਹੀਂ ਸਰ, ਉਹ ਤਾਂ ਰਹਿ ਗਈਆਂ। ਅ,
ਉਹ ਤੂੰ ਪਾਗਲ ਆ, ਪਹਿਲਾਂ ਸੀਵਰ ਵਾਲੀਆਂ ਪਾਈਪਾਂ ਪਾਉਣੀਆਂ ਨੇ।
ਅ, ਅ, ਕੋਈ ਗੱਲ ਨਹੀਂ ਸਰ, ਪੱਟ ਦਿੰਦੇ ਆ ਸੜਕ, ਫੇਰ ਪਾ ਦਿੰਦੇ ਆ।
ਜਲਦੀ ਪੱਟੋ, ਕੰਮ ਕਰੋ।
ਠੀਕ ਹੈ ਜੀ। ਅ, ਆ ਲੈ, ਉਹਨਾਂ ਨੂੰ ਕਹਿ ਪੱਟੋ ਸੜਕ ਸਾਡੀ। ਉਹ ਹਾਂਜੀ ਸਰ ਜੀ, ਪਾਈਪਾਂ ਪੈ ਗਈਆਂ ਸੀਵਰੇਜ ਵਾਲੀਆਂ, ਪੱਟਤੀ ਸੀ ਸੜਕ। ਹਾਂ।
ਚੱਲ ਠੀਕ ਆ, ਠੀਕ ਆ, ਫੋਨ ਰੱਖ।
ਠੀਕ ਹੈ ਜੀ।
ਅ, ਠੇਕੇਦਾਰ ਸਾਹਿਬ।
ਹਾਂਜੀ।
ਸ਼ੁਕਰ ਆ ਸੀਵਰ ਵਾਲੀ ਪਾਈਪਾਂ ਵੀ ਨਾਲ ਹੀ ਪੈ ਗਈਆਂ।
ਹਾਂ।
ਹੁਣ ਠੇਕੇਦਾਰ ਸਾਹਿਬ, ਆ ਸੜਕ ਕਦੋਂ ਕੁ ਤੱਕ ਬਣ ਜੂਗੀ?
ਆ ਬਾ ਡੀਕ ਲਓ ਤਿੰਨ ਕੁ ਸਾਲ ਹੋਰ।